ਮੈਂ ਤਾਂ ਮਾੜੇ ਸਾਦਾ ਸੀਗਾ, ਉਹ ਜਦ ਮੈਂ ਆ ਸੀਗਾ।
ਹੈਗਾ ਵੀ ਦੇਖ ਕਿੱਦਾਂ ਦਾ ਜਾਨਵਰ ਆ, ਅਜੀਬ ਜਿਹਾ।
ਮਨਚੂਰੀਅਨ ਲੈਣ ਚਲਾ ਗਿਆ ਤੇ ਉਸ ਤੋਂ ਬਾਅਦ ਜਿੱਦਾਂ ਹੀ ਪਲੇਟ ਦੇ ਵਿੱਚ ਪਾ ਕੇ ਦਿੱਤੇ ਤਾਂ ਵਿੱਚੋਂ ਕੋਕਰੇਚ ਨਿਕਲਿਆ, ਠੀਕ ਆ। ਤੇ ਜਿੱਦਾਂ ਹੀ ਮੁੰਡੇ ਨੇ ਇੱਕ ਪੀਸ ਖਾਧਾ ਤੇ ਉਸ ਤੋਂ ਬਾਅਦ ਕਿਹਾ, ਪਾਪਾ, ਵਿੱਚ ਕੋਕਰੇਚ।
ਤੁਸੀਂ ਕੌਣ ਹੁੰਦੇ ਮੇਰੇ ਕੋਲ ਸਪਸ਼ਟੀਕਰਨ ਲੈਣ ਵਾਲੇ ਵੀ? ਦੱਸੋ। ਮੈਂ ਹੁਣੇ ਗੱਲ ਕਰਾਉਣਾ ਤੁਹਾਡੀ ਡੀਐਸਪੀ ਸਾਹਿਬ ਨਾਲ, ਮੈਂ ਹੁਣੇ ਗੱਲ ਕਰਾਉਣਾ ਤੁਹਾਡੀ ਡੀਐਸਪੀ ਸਾਹਿਬ ਨਾਲ। ਮੇਰਾ ਵੱਡੇ ਵੱਡੇ ਅਫਸਰਾਂ ਨਾਲ ਵਾਹ ਆ, ਮੇਰਾ ਵੱਡੇ ਵੱਡੇ ਅਫਸਰਾਂ ਨਾਲ ਵਾਹ ਆ। ਮੈਂ ਤੁਹਾਨੂੰ ਕਿਹਾ, ਦੋਸਤ, ਤੂੰ ਜਿੱਥੇ ਜਾਣਾ ਚਲੇ ਜਾ, ਲੈਬੋਰਟਰੀ ਲੈ ਜਾ ਇਹਨੂੰ, ਫੂਡ ਸਪਲਾਈ 'ਚ ਲੈ ਜਾ, ਜਿੱਥੇ ਮਰਜ਼ੀ ਲੈ ਜਾ। ਸਾਰੇ ਮਹਿਕਮੇ ਵਿਕਦੇ ਆ, ਸਾਰੇ ਮਹਿਕਮੇ ਵਿਕਦੇ ਆ, ਸਾਰੇ ਮਹਿਕਮੇ ਵਿਕਦੇ ਆ ਤੇ ਕਾਲ ਜਦੋਂ ਜਾਂਦੀ ਆ, ਸਭ ਤੁਹਾਡਾ ਬੰਦਾ, ਕੋਈ ਗੱਲ ਨਹੀਂ। ਸਾਰੇ ਮਹਿਕਮੇ ਵਿਕਦੇ ਆ ਤੇ ਕਾਲ ਜਦੋਂ ਜਾਂਦੀ ਆ, ਸਭ ਤੁਹਾਡਾ ਬੰਦਾ, ਕੋਈ ਗੱਲ ਨਹੀਂ।
ਜੈ ਭੀਮ, ਜੈ ਭਾਰਤ ਜੀ। ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL, ਹਿੰਮਤ ਸੱਚ ਦਿਖਾਉਣ ਦੀ। ਇਹ ਖਬਰ ਜੋ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਲੁਧਿਆਣਾ ਦੇ ਰਾਹੋਂ ਰੋਡ ਥਾਣਾ ਮਿਹਰਬਾਨ ਦੇ ਅਧੀਨ ਪੈਂਦੇ ਇਲਾਕੇ ਦੀ ਹੈ, ਜਿੱਥੇ ਬੀਤੇ ਦਿਨੀ ਚਾਵਲਾ ਸਵੀਟ ਸ਼ਾਪ ਤੋਂ ਇੱਕ ਨੌਜਵਾਨ ਵਿਅਕਤੀ ਨੇ ਆਪਣੇ ਪਰਿਵਾਰ ਲਈ ਮਨਚੂਰੀਅਨ ਬਣਵਾਇਆ। ਜਦੋਂ ਘਰ ਜਾ ਕੇ ਬੱਚਿਆਂ ਦੇ ਖਾਣ ਲਈ ਮਨਚੂਰੀਅਨ ਪਰੋਸਿਆ ਗਿਆ ਤਾਂ ਬੱਚਿਆਂ ਨੇ ਇੱਕ ਪੀਸ ਖਾਣ ਤੋਂ ਬਾਅਦ ਦੇਖਿਆ ਕਿ ਮਨਚੂਰੀਅਨ ਵਿੱਚ ਕੁਝ ਹੈ। ਜਦੋਂ ਆਵਾਜ਼ ਲਗਾ ਕੇ ਬੱਚਿਆਂ ਨੇ ਆਪਣੇ ਪਿਤਾ ਨੂੰ ਕਿਹਾ ਕਿ ਪਾਪਾ ਜੀ, ਆਹ ਕੀ ਹੈ? ਤਾਂ ਪਤਾ ਚੱਲਿਆ ਕਿ ਇਹ ਤਾਂ ਕਾਕਰੋਚ ਹੈ। ਜਦੋਂ ਇਸ ਸੰਬੰਧੀ ਚਾਵਲਾ ਸਵੀਟਸ ਦੇ ਮਾਲਕ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਧਮਕੀ ਭਰੇ ਲਿਹਾਜ਼ੇ ਨਾਲ ਕਿਹਾ ਕਿ ਤੂੰ ਜੋ ਕਰਨਾ ਕਰ ਲੈ, ਮੈਂ ਨਹੀਂ ਡਰਦਾ। ਇਸ ਸੰਬੰਧੀ ਜਦੋਂ ਪੱਤਰਕਾਰਾਂ ਨੇ ਚਾਵਲਾ ਸਵੀਟਸ ਦੇ ਮਾਲਕ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੇ ਗੱਲ ਕਰਨ ਦੇ ਤਰੀਕੇ ਨੂੰ ਦੇਖ ਕੇ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ। ਆਓ ਦੇਖਦੇ ਹਾਂ AMBEDKAR MISSION NEWS CHANNEL ਦੇ ਲਈ ਲੁਧਿਆਣਾ ਤੋਂ ਪੱਤਰਕਾਰ ਰਾਕੇਸ਼ ਕੁਮਾਰ ਦੀ ਖਾਸ ਰਿਪੋਰਟ।
ਕੀ ਨਾਮ ਤੁਹਾਡਾ?
ਮੇਰਾ ਨਾਮ ਰਾਹੁਲ ਆ।
ਕੀ ਗੱਲ ਹੋਈ ਸੀ?
ਅਸੀਂ ਨਾ ਲਿਆਂਦਾ ਸੀਗਾ ਮੇਰੇ ਪਾਪਾ ਨੇ ਮਨਚੂਰੀਅਨ ਤੇ ਅਸੀਂ ਪਲੇਟ ਦੇ ਅੰਦਰ ਪਾਇਆ ਸੀਗਾ ਤੇ ਮੈਂ ਇੱਕ ਪੀਸ ਖਾਧਾ ਸੀਗਾ ਤੇ ਉਹ ਥੱਲੇ ਨਾ ਉਹ ਸੀਗਾ ਤੇ ਅਸੀਂ ਤਾਂ ਤੇ ਵੀ ਦੇ ਸੀਗੇ, ਉਹਨੂੰ ਦਿਆ ਸੀਗਾ ਤੇ ਉਹ ਮੰਨਣ ਚ ਨਹੀਂ ਆਂਦਾ ਸੀਗਾ ਤੇ ਅਸੀਂ ਹੁਣ ਥਾਣੇ 'ਚ ਵੀ ਜਾ ਆਏ ਸੀਗੇ ਪੁਲਿਸ ਚੌਂਕੀ ਤੇ ਪੁਲਿਸ ਵਾਲੇ ਕਹਿੰਦੇ ਫੋਨ ਕਰੋ, ਉੱਥੇ ਅਸੀਂ ਫੋਨ ਵੀ ਦਿੱਤਾ ਸੀਗਾ।
ਕਿੰਨੇ ਕਿੰਨੇ ਕੁ ਪੀਸ ਖਾਦੇ ਮਨਚੂਰੀਅਨ ਤੁਸੀਂ ਖਾਧੇ?
ਹਾਂਜੀ, ਇੱਕ ਪੀਸ ਖਾਧਾ ਸੀ ਬਸ।
ਪੀਸ ਖਾਧੇ?
ਮੇਰਾ ਨਾਮ ਜਤਨ ਸਿੰਘ ਆ।
ਬੇਟਾ, ਜਿਹੜਾ ਤੁਸੀਂ ਰਾਤੀ ਮਨਚੂਰੀਅਨ ਖਾਧਾ, ਇਹਦੇ ਵਿੱਚੋਂ ਕੀ ਨਿਕਲਿਆ ਸੀ?
ਆ ਕੋਕਰੇਚ ਨਿਕਲਿਆ।
ਇਹ ਕੀ ਚੀਜ਼ ਹੈ?
ਕੋਕਰੇਚ।
ਤੁਸੀਂ ਖਾਧੇ ਆ ਮਨਚੂਰੀਅਨ ਇਹਦੇ ਵਿੱਚੋਂ?
ਮੈਂ ਖਾਧੇ ਸੀ, ਬਾਅਦ ਚੋਂ ਮੇਰੇ ਭਰਾ ਨੇ ਖਾਧਾ। ਉਸ ਤੋਂ ਬਾਅਦ ਉਹਨੇ ਇੱਕ ਪੀਸ ਲਿੱਤਾ, ਉਹਨੇ ਦੇਖਿਆ ਕਿ ਇਹ 'ਚ ਕੋਕਰੇਚ ਆ।
ਅੱਛਾ ਜੀ, ਫਿਰ ਤੁਸੀਂ ਪਾਪਾ ਨੂੰ ਦੱਸਿਆ ਕਿ ਮੰਮੀ ਨੂੰ?
ਬਾਅਦ ਚੋਂ ਇਹਨੇ ਕਿਹਾ। ਬਾਕੀ ਫਿਰ ਇਹ ਗਏ ਥਾਣੇ 'ਚ। ਪਹਿਲਾਂ ਤਾਂ ਉੱਧਰ ਗਏ ਸੀਗੇ ਸ਼ਾਪ ਤੇ, ਉਸ ਤੋਂ ਬਾਅਦ।
ਹਾਂਜੀ ਵੀਰੇ, ਕੀ ਨਾਮ ਤੁਹਾਡਾ?
ਮੇਰਾ ਨਾਮ ਜੋਰਾਵਰ ਸਿੰਘ।
ਤੇ ਮੈਂ ਰਾਤੀ ਗਿਆ ਸੀਗਾ ਆਪਣਾ ਚਾਵਲਾ ਸਵੀਟ ਸ਼ਾਪ 'ਤੇ।
ਇੱਕ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਸੀ ਸੋਸ਼ਲ ਮੀਡੀਆ ਵਿੱਚ, ਉਹ ਕੀ ਕਾਰਨ ਸੀ?
ਉਹ ਵਾਇਰਲ ਕਰਨ ਦਾ ਆਪਣਾ ਇਹੀ ਕਾਰਨ ਸੀਗਾ ਕਿ ਅਸੀਂ ਗਏ ਸੀ ਬਾਬਾ ਬਾਲਕ ਨਾਥ ਯਾਤਰਾ ਤੋਂ ਆਏ ਸੀ ਰਾਤੀ। ਜਿੱਦਾਂ ਹੀ ਜਵਾਕਾਂ ਨੇ ਕਿਹਾ ਵੀ ਪਾਪਾ ਮਨਚੂਰੀਅਨ ਖਾਣੇ ਆ, ਤਾਂ ਮਨਚੂਰੀਅਨ ਲੈਣ ਚਲਾ ਗਿਆ ਅਤੇ ਉਸ ਤੋਂ ਬਾਅਦ ਜਿੱਦਾਂ ਹੀ ਪਲੇਟ ਦੇ ਵਿੱਚ ਪਾ ਕੇ ਦਿੱਤੇ ਤਾਂ ਵਿੱਚੋਂ ਕੋਕਰੇਚ ਨਿਕਲਿਆ, ਠੀਕ ਆ। ਅਤੇ ਜਿੱਦਾਂ ਹੀ ਮੁੰਡੇ ਨੇ ਇੱਕ ਪੀਸ ਖਾਧਾ ਅਤੇ ਉਸ ਤੋਂ ਬਾਅਦ ਕਿਹਾ ਪਾਪਾ ਵਿੱਚ ਕੋਕਰੇਚ, ਠੀਕ ਆ। ਮੈਂ ਉੱਦਾਂ ਹੀ ਪਲੇਟ ਚੱਕੀ, ਚਾਵਲਾ ਸਵੀਟ ਸ਼ਾਪ 'ਤੇ ਚਲਾ ਗਿਆ, ਠੀਕ ਆ। ਉਹ ਮੰਨਣ ਵਿੱਚ ਨਹੀਂ ਸੀ ਆ ਰਹੇ। ਉੱਥੇ ਮੈਂ ਖੜ੍ਹ ਕੇ ਵੀਡੀਓ ਬਣਾਈ, ਸਾਰਾ ਕੁਛ ਕੀਤਾ, ਠੀਕ ਆ। ਅਤੇ ਉਹ ਵੀਡੀਓ ਫਿਰ ਮੈਂ ਫੇਸਬੁੱਕ 'ਤੇ ਪਾਈ ਸੀ ਅਤੇ ਉਹਦੇ ਬੇਸਿਕ 'ਤੇ ਤੁਸੀਂ ਅੱਜ ਇੱਥੇ ਪਹੁੰਚੇ ਹੋ।
ਇਹ ਕਿੱਥੇ ਹੈ ਚਾਵਲਾ ਸਵੀਟ ਸ਼ਾਪ, ਕਿੱਥੇ ਪੈਂਦਾ ਜੀ?
ਨਿਊਜ਼। ਇਹ ਪੈਂਦਾ ਜੀ ਆਪਣੇ ਮਿਹਰਬਾਨ, ਹਾਂਜੀ, ਰਾਹੋਂ ਰੋਡ।
ਇੱਕ ਆਪਾਂ ਜਾਣਦੇ ਹਾਂ ਕਿ ਪਿਛਲੇ ਦਿਨੀ ਮਤਲਬ ਜਿਹੜਾ ਹੈ ਇੱਕ ਬੱਚੀ ਦੇ ਜਨਮ ਦਿਨ ਤੇ ਕੇਕ ਦੇ ਕਾਰਨ, ਜਿਹੜੇ ਕੇਕ ਖਾਣ ਦੇ ਕਾਰਨ ਮੌਤ ਹੋ ਗਈ ਸੀ ਪਟਿਆਲੇ ਦੇ ਵਿੱਚ, ਤੇ ਉਹਦੇ ਬਾਰੇ ਤੁਸੀਂ ਮਤਲਬ ਕੀ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਉਹੀ ਚੀਜ਼ ਦੇ ਡਰ 'ਤੇ ਤਾਂ ਮੈਂ ਆਹ ਵੀਡੀਓ ਬਣਾ ਕੇ ਪਾਈ ਸੀ ਕਿ ਕੱਲ੍ਹ ਨੂੰ ਉਹ ਜਿੱਦਾਂ ਬੱਚੀ ਨੂੰ ਕੁਛ ਹੋ ਗਿਆ, ਅੱਜ ਤੱਕ ਉਹਨਾਂ ਨੂੰ ਸੁਣਵਾਈ ਇਨਸਾਫ ਨਹੀਂ ਮਿਲਿਆ, ਠੀਕ ਆ। ਇੱਦਾਂ ਹੀ ਮੇਰਾ ਬੱਚਾ ਖਾ ਲੈਂਦਾ, ਕੱਲ੍ਹ ਨੂੰ ਉਹਨੂੰ ਕੁਛ ਹੋ ਜਾਂਦਾ, ਦੁਕਾਨਦਾਰ ਦਾ ਆਪਣਾ ਪੱਲਾ ਝਾੜ ਜਾਂਦੇ ਆ, ਠੀਕ ਆ। ਅਤੇ ਇਹਨਾਂ ਨੂੰ ਕੁਛ ਹੋ ਜਾਂਦਾ, ਕੌਣ ਜ਼ਿੰਮੇਵਾਰ ਸੀ ਫਿਰ?
ਤੁਸੀਂ ਉੱਥੇ ਕੋਈ ਪੁਲਿਸ ਪ੍ਰਸ਼ਾਸਨ ਨਾਲ ਸੰਪਰਕ ਕੀਤਾ ਉਸ ਤੇ?
ਪੁਲਿਸ ਸਭ ਨਾਲ ਸੰਪਰਕ ਕੀਤਾ ਅਤੇ ਕੋਲ ਵੀ ਕੀਤੀ ਸੀ ਪੁਲਿਸ ਨੂੰ, ਅਤੇ ਉਹ ਕਹਿੰਦੇ ਆਪਣਾ ਫੂਡ ਸਪਲਾਈ 'ਤੇ ਫੋਨ ਕਰੋ। ਉੱਥੇ ਵੀ ਕੀਤਾ, ਉੱਥੇ ਵੀ ਕੋਈ ਰਿਸਪੋਂਸ ਨਹੀਂ ਆਇਆ। 112 'ਤੇ ਕਾਲ ਕੀਤੀ, ਉੱਥੇ ਕਾਲ ਬਿਜੀ ਜਾਏਗੀ, ਉੱਥੇ ਵੀ ਕੋਈ ਕਾਲ ਨਹੀਂ ਲੱਗੀ ਆਪਣੀ।
ਕੋਈ ਰਿਸਪੌਂਸ ਨਹੀਂ ਕਿਸੇ ਤੁਹਾਡੀ ਕਿਸੇ ਨਾਲ ਕੋਈ ਸੁਣਵਾਈ ਕੀ ਚਾਹੁੰਦੇ ਹੋ ਤੁਸੀਂ?
ਕੁਛ ਨਹੀਂ ਆਇਆ ਰਿਸਪੋਂਸ। ਨਾ, ਕੋਈ ਗੱਲ ਹੀ ਨਹੀਂ ਹੋਈ ਆਪਣੀ। ਆਪਾਂ ਨੂੰ ਕੀ, ਆਪਾਂ ਨੂੰ ਇਹੀ ਚਾਹੀਦਾ ਵੀ ਮਾਂ ਬਾਪ ਨੂੰ ਕਿ ਬਾਹਰਲੀਆਂ ਚੀਜ਼ਾਂ ਬੰਦ ਕਰੋ। ਬਾਹਰ ਜੋ ਵੀ ਆ ਗੰਦ ਮੰਦ ਪਰੋਸਦੇ ਆ, ਠੀਕ ਆ। ਜੋ ਵੀ ਚੀਜ਼ ਦੇਣੀ ਆ ਮਾਂ ਬਾਪ ਨੇ ਹੱਥੀਂ ਬਣਾ ਕੇ ਜਵਾਕਾਂ ਨੂੰ ਉਹ ਚੀਜ਼ਾਂ ਖਿਲਾਉਣ।
ਤੇ ਇਹੋ ਜਿਹੇ ਜਿਹੜੇ ਦੁਕਾਨਦਾਰ ਹੈਗੇ ਜਿਹੜੇ ਇਹੋ ਜਿਹੇ ਗਲਤ ਚੀਜ਼ਾਂ ਵੇਚਦੇ ਆ, ਉਹਨਾਂ ਦੇ ਖਿਲਾਫ ਕਿਹੋ ਜਿਹੀ ਕਾਰਵਾਈ ਚਾਹੁੰਦੇ ਹੋ?
ਉਹਨਾਂ ਦੇ ਖਿਲਾਫ ਚਲੋ ਕਾਰਵਾਈ ਤਾਂ ਚਲੋ ਆਪਾਂ ਹੁਣ ਕੀ ਕਹਿ ਸਕਦੇ ਹਾਂ, ਉਹਨਾਂ ਨੂੰ ਆਪਣੇ ਆਪ ਚਾਹੀਦਾ ਵੀ ਅਸੀਂ ਚੀਜ਼ ਦਿੰਦੇ ਹਾਂ ਕਿ ਅਸੀਂ ਦੁਕਾਨ ਖੋਲ੍ਹੀ ਆ, ਅਸੀਂ ਪਿੱਛੇ ਆਪਣਾ ਸਫਾਈ ਦਾ ਧਿਆਨ ਰੱਖੀਏ।
ਅੱਛਾ, ਇੱਕ ਉਹ ਵੀਡੀਓ ਵਾਇਰਲ ਹੋ ਰਹੀ ਤੁਹਾਡੀ ਦੁਕਾਨ ਦੀ।
ਕਰ ਦਿਓ ਵਾਇਰਲ, ਪਾ ਦਿਓ, ਕੋਈ ਦਿੱਕਤ ਨਹੀਂ।
ਅੱਛਾ।
ਹਾਂਜੀ।
ਚਲੋ ਉਹ ਤਾਂ ਠੀਕ ਹੈ, ਕੋਈ ਗੱਲ ਨਹੀਂ। ਤੁਸੀਂ ਉਹਦੇ 'ਚ ਆਪਣਾ ਕੋਈ ਸਟੇਟਮੈਂਟ ਦੇਣੀ ਚਾਹੁੰਦੇ ਹੋ?
ਮੈਂ ਕੋਈ ਸਟੇਟਮੈਂਟ, ਅਗਲਾ ਮੇਰੇ ਕੋਲ ਸੌਦਾ ਲੈ ਗਿਆ। ਠੀਕ ਹੈ ਜੀ, ਰਾਤੀ ਮੇਰੇ ਕੋਲ ਪੁਲਿਸ ਵੀ ਆਈ ਸੀ।
ਠੀਕ ਹੈ।
ਮੈਂ ਕਿਹਾ ਤੂੰ ਜਿਹੜੀ ਲੈਬੋਰਟਰੀ ਚੈੱਕ ਕਰਾਉਣਾ ਕਰਾ ਦੇ, ਮੇਰੇ ਕੋਲ ਸਾਰੇ ਹਥਿਆਰ ਹੈਗੇ ਆ।
ਠੀਕ ਹੈ।
ਤੂੰ ਲੈ, ਤੁਸੀਂ ਸਾਡੇ ਕੋਲ ਸਮਾਨ ਲੈ ਜਾਂਦੇ ਆ, ਜੇ ਕੀੜਾ ਨਿਕਲੂਗਾ ਤਾਂ ਭੁੱਜਿਆ ਨਿਕਲੂਗਾ। 90 ਡਿਗਰੀ ਤੇ ਤੜਕਾ ਲੱਗਦਾ, ਤੁਹਾਨੂੰ ਪਤਾ। ਤੇ ਕੋਲੇ ਕੋਲੇ ਇੱਕ ਪਰਿੰਦਾ ਵੀ ਪਰ ਨਹੀਂ ਮਾਰ ਸਕਦਾ ਭੱਠੀ ਦੇ। ਵੀ ਤੂੰ ਚੱਕ ਕੇ ਘਰੋਂ ਲੈ ਆਇਆ ਤੇ ਆਏ ਕਹਿੰਦਾ ਕੀੜਾ ਨਿਕਲਿਆ।
ਠੀਕ ਹੈ।
ਮੈਂ ਤੂੰ ਲੈ ਜਾ, ਜਿੱਥੇ ਮਰਜ਼ੀ ਦਿਖਾ ਦੇ।
ਠੀਕ ਹੈ।
ਜਿੱਥੇ ਮਰਜ਼ੀ ਦਿਖਾ ਦੇ।
ਹੂੰ।
ਸਪਸ਼ਟੀਕਰਨ ਲੈ ਲਓ ਭਾਈ ਦਾ।
ਕਿਉਂ ਮੈਂ ਕਿਹਾ ਸਪਸ਼ਟੀ? ਤੁਸੀਂ ਕੌਣ ਹੁੰਦੇ ਮੇਰੇ ਕੋਲ ਸਪਸ਼ਟੀਕਰਨ ਲੈਣ ਵਾਲੇ ਵੀ ਦੱਸੋ?
ਭਾਜੀ, ਇਹ ਤੇ ਨੋਰਮਲ ਗੱਲ ਹੈ।
ਮੈਂ ਹੁਣੇ ਗੱਲ ਕਰਾਉਣਾ ਤੁਹਾਡੀ ਡੀਐਸਪੀ ਸਾਹਿਬ ਨਾਲ।
ਕਰਾ ਦਿਓ, ਕਰਾ ਦਿਓ, ਕਰਾ ਦਿਓ। ਗੱਲ ਨਹੀਂ, ਗੱਲ
ਹੈ ਤੁਸੀਂ ਕੌਣ ਹੁੰਦੇ ਮੇਰੇ ਕੋਲ ਸਪਸ਼ਟ ਲੈਣ ਵਾਲੇ?
ਨਹੀਂ ਨਹੀਂ ਨਹੀਂ, ਕਹਿਣਾ ਮਤਲਬ ਤੁਸੀਂ ਕਹਿੰਦੇ ਨਾ ਘਰੋਂ ਲੈ ਕੇ, ਮੈਂ ਕਿਹਾ ਸੋ ਵਧੀਆ ਦੱਸੋ ਤੁਸੀਂ ਕਿ ਭਾਈ।
ਦੇਖੋ, ਗੱਲ ਜਿਹਦੇ ਨਾਲ ਤੁਸੀਂ ਮਰਜ਼ੀ ਕਰਾ ਦਿਓ, ਸਾਡਾ ਐਜ਼ ਪਰ ਲਾਅ ਜਿਹੜਾ ਹੈਗਾ, ਸਾਡਾ ਰਾਈਟ ਬਣਦਾ।
ਹਾਂ, ਮੈਂ ਵੀ ਮੈਂਬਰ ਹਾਂ ਜੀ।
ਮੈਂ ਕਿਹਾ ਠੀਕ ਹੈ, ਤੁਸੀਂ
ਹਾਂਜੀ
ਠੀਕ ਹੈ ਭਾਜੀ, ਵਧੀਆ ਗੱਲ ਹੈ।
ਮੈਂਬਰ ਹੈਗੇ ਹੋ, ਤੁਸੀਂ ਮੈਂਬਰ ਹੈਗੇ ਹੋ, ਤੁਸੀਂ ਆਪਣੀ ਜਗ੍ਹਾ ਮੈਂਬਰ ਹੋ, ਠੀਕ ਹੈ।
ਹਾਂਜੀ,
ਹਾਂ, ਤੁਹਾਨੂੰ ਨਹੀਂ ਵਧੀਆ ਵਧੀਆ।
ਤੁਸੀਂ ਆਏ ਆ, ਮੈਂ ਤੁਹਾਨੂੰ ਮੋਸਟ welcome ਕੀਤੀ ਆ।
ਨਹੀਂ, ਮੈਂ ਤਾਂ ਨਹੀਂ ਗੱਲ ਕਹਿੰਦਾ, ਮੈਂ ਕਿਹਾ ਤੁਸੀਂ ਕਹਿੰਦੇ ਨਾ ਕੋਕਰੇ ਲੈ ਕੇ, ਮੈਂ ਸੋ ਉਹ ਦੱਸੋ ਨਾ ਕਿ ਭਾਈ ਇਹ ਸਾਡੇ ਕੋਲ ਲੈ ਕੇ ਗਿਆ ਵਾ।
ਸਾਡੇ ਕੋਲ ਲੈ ਕੇ ਗਿਆ ਸਾਡੀ, ਮੇਰੀ 30 ਸਾਲ ਪੁਰਾਣੀ ਦੁਕਾਨ ਆ, ਮੇਰਾ ਵੱਡੇ ਵੱਡੇ ਅਫਸਰਾਂ ਨਾਲ ਵਾਹ ਆ।
ਫਿਰ ਉਹੀ ਕਹਿੰਦਾ ਪਿਆ ਮੈਂ ਤੁਹਾਨੂੰ। ਹਾਂ, ਸਹੀ ਹੈ। ਠੀਕ ਹੈ ਜੀ, ਵਧੀਆ ਗੱਲ ਹੈ। ਅਸੀਂ ਉਹੀ ਗੱਲ ਕਰਦੇ ਪਏ ਹਾਂ ਕਿ ਭਾਜੀ ਉਹ ਦੋ ਸਪਸ਼ਟੀਕਰਨ, ਮੇਰਾ ਇਹ ਕਹਿਣਾ ਮਤਲਬ ਇਹ ਹੈ ਕਿ ਤੁਸੀਂ ਕਹਿੰਦੇ ਘਰੋਂ ਲੈ ਕੇ ਆਏ, ਅਸੀਂ ਕਿੱਦਾਂ ਮੰਨ ਸਕਦੇ ਹਾਂ ਕਿੱਥੋਂ ਗਏ ਜਾਂ ਕਿੱਦਾਂ।
ਹਾਂ ਹਾਂ, ਮੈਂ ਕਹਿੰਦਾ ਮੇਰੀ ਦੁਕਾਨ ਤੋਂ ਲਗਿਆ ਹੀ ਨਹੀਂ।
ਮੈਂ ਉਹਦੀ ਗੱਲ ਕਰ ਰਿਹਾ, ਮੈਂ ਉਹੀ ਤਾਂ ਗੱਲ ਕਰ ਰਿਹਾ, ਉਹੀ ਗੱਲ ਕਰ ਰਿਹਾ ਨਾ ਤੁਹਾਨੂੰ।
ਫਿਰ ਰਾਤੀ ਪੁਲਿਸ ਵਾਲੇ ਆਏ ਸੀ, ਕਹਿੰਦਾ ਆਹ ਦੇਖ ਇਹਨਾਂ ਦੇ ਪੁਲਿਸ ਵਾਲੇ।
ਪੁਲਿਸ ਦਾ ਤਾਂ ਮੈਟਰ ਹੀ ਨਹੀਂ ਹੈਗਾ ਇਹ, ਪੁਲਿਸ ਦਾ ਤਾਂ ਬਾਅਦ ਦਾ ਮੈਟਰ ਹੈ, ਪਹਿਲਾਂ ਤਾਂ ਇਹ ਫੂਡ ਸਪਲਾਈ ਮਹਿਕਮੇ ਦਾ ਮੈਟਰ ਆ, ਠੀਕ ਹੈ ਨਾ?
ਚਲੋ ਜੀ, ਉਹ ਫੂਡ ਸਪਲਾਈ ਮਹਿਕਮੇ 'ਚ ਚਲੇ ਜਾਵੇ, ਠੀਕ ਹੈ ਜੀ,
ਹਾਂ,
ਜੀ,
ਉੱਥੇ ਵੀ ਮੈਂ ਨਿਕਲ ਜਾਂਦਾ ਮੇਰੀ।
ਸਾਡੇ ਕੋਲ ਤਾਂ ਉਹ ਵੀਡੀਓ ਆਈ ਹੈ, ਵਾਇਰਲ
ਹਾਂ,
ਬਸ ਅਸੀਂ ਉਹਦਾ ਮੈਟਰ
ਹੋ ਗਏ,
ਕੋਈ ਗੱਲ
ਗੱਲ ਕੀਤੀ ਹੈ ਨਾ।
ਠੀਕ ਹੈ, ਅਸੀਂ ਉਸ ਅਕੋਰਡਿੰਗ ਤੁਹਾਡਾ
ਨਹੀਂ ਜੀ, ਵੀਡੀਓ ਤਾਂ ਦੇਖੋ, ਮੈਂ ਤੁਹਾਨੂੰ ਟੀਕੇ ਲਾਉਂਦੇ ਦੀ ਵੀਡੀਓ ਦਿਖਾਵਾਂ ਗਲੀ 'ਚ, ਬੰਦੇ ਟੀਕੇ ਲਾਉਂਦੇ, ਨਸ਼ੇ ਕਰਦੇ, ਵੇਚਦੇ ਸਾਡੇ ਮਿਹਰਬਾਨ 'ਚ ਖੜੋ ਤੁਸੀਂ ਇੱਥੇ।
ਦੇ ਦਿਓ, ਦੇ ਦਿਓ, ਦੇ ਦਿਓ, ਲਿਆ ਦਿਓ, ਦਿਓ, ਅਸੀਂ ਖਬਰ ਲਾਵਾਂਗੇ, ਉਹ 'ਚ ਕਿਹੜੀ ਗੱਲ ਆ ਜਿਹੜੀ
ਦਿਖਾਓ ਭਾਜੀ, ਅਸੀਂ ਖੜੇ ਹਾਂ ਯਾਰ, ਇਹ ਥੋੜੀ ਗੱਲ ਹੈਗੀ ਹੈ। ਤੁਸੀਂ ਦਿਖਾਓ।
ਕੰਮ ਬਹੁਤ ਹੁੰਦੇ ਆ,
ਹਾਂ,
ਮਤਲਬ ਕੰਮ ਬਹੁਤ ਹੁੰਦੇ ਆ।
ਉਹ ਤਾਂ ਹੁੰਦਾ ਹੀ ਹੈ, ਕੰਮ ਤਾਂ ਮਿਲੀ ਭੁਗਤਣਾ ਹੋਈ ਜਾਂਦੇ ਆ।
ਹਾਂ ਹਾਂ
ਹੁਣ ਜਿੱਦਾਂ ਤੁਸੀਂ ਕਹਿਤਾ ਵੀ ਮੇਰੇ ਬਹੁਤ ਅਫਸਰਾਂ ਨਾਲ ਲਿੰਕ ਹੈਗੇ ਆ, ਬਹੁਤ ਅਫਸਰ ਜਾਣਦੇ ਆ, ਇਹਦਾ ਮਤਲਬ ਵੀ ਤੁਹਾਡਾ ਕੰਮ ਜਿਹੜਾ ਹੈਗਾ ਫਿਰ ਉਹ ਅਫਸਰਾਂ ਦੇ ਹਿਸਾਬ ਦੇ ਨਾਲ ਚੱਲਦਾ ਪਿਆ।
ਹਾਂ ਹਾਂ, ਨਹੀਂ ਕਿਉਂ ਅਫਸਰਾਂ ਦੇ ਹਿਸਾਬ ਨਾਲ? ਸਾਡੀ 35 ਸਾਲ ਪੁਰਾਣੀ ਗੱਲ ਆ।
ਫਿਰ ਤੁਸੀਂ ਇਹ
ਐ ਤਾਂ ਕੋਈ ਵੀ ਬੰਦਾ ਲਿਆ,
ਚਲੋ ਆਪਾਂ ਭਰਾ ਵਾ, ਆਪਾਂ ਭਰਾ ਨਾ
ਨਹੀਂ ਨਹੀਂ,
ਐ ਤਾਂ ਕੋਈ ਵੀ ਬੰਦਾ ਵਿੱਚ ਲਿਆ ਕੇ ਮੱਖੀ ਸੜੀ, ਉਹ ਮੱਖੀ ਨਿਕਲੀ ਹੈ ਜੀ।
ਨਾ, ਅਸੀਂ ਉਹੀ ਗੱਲ ਕਰ ਰਹੇ ਨਾ।
ਸ਼ਰਾਬ ਬੰਦੇ ਦੀ ਪੀਤੀ ਸੀ, ਮੁਲਾਜ਼ਾ ਮੈਂ ਉਹਦਾ ਕਰਾਤਾ ਆ।
ਹਾਂ,
ਸਵੇਰੇ ਉਹ ਗੁਰਦੁਆਰੇ ਆਇਆ ਸੀ ਸਾਡੀ ਕਮੇਟੀ 'ਚ, ਉਹਦੇ ਬੱਚੇ ਇੱਥੇ ਪੜ੍ਹਦੇ ਆ ਗ੍ਰੀਨਲੈਂਡ, ਸੌਰੀ ਖਾਲਸਾ ਮਾਲ 'ਚ।
ਹੂੰ ਹੂੰ
ਮੈਂ ਹੁਣ ਗੁਰਦੁਆਰੇ ਆਇਆ, ਸਾਰੀ ਕਮੇਟੀ ਅਸੀਂ ਬਹਿੰਦੇ ਹੁੰਦੇ ਆ, ਉਹ ਆ ਗਿਆ।
ਹੂੰ
ਮੈਂ ਕਿਹਾ ਹਾਂ ਵੀ ਰਾਤ ਕੀ ਕਹਿੰਦਾ ਸੀ, 10 ਦੁਕਾਨ ਤੇ ਆ ਕੇ ਰੌਲਾ ਪਾਉਂਦਾ ਸੀ। ਕਹਿੰਦਾ ਨਹੀਂ ਭਾਈ, ਆਪਣਾ ਕੋਈ ਰੌਲਾ ਨਹੀਂ।
ਹੂੰ, ਠੀਕ।
ਮਤਲਬ ਰਾਤ ਉਹਦੀ ਡਰਿੰਕ ਕੀਤੀ ਹੋਈ ਸੀ।
ਹੂੰ, ਠੀਕ ਹੈ।
ਜਿਹੜੇ ਇੰਚਾਰਜ ਸੰਧੂ ਆ ਨਾ, ਉਹ ਵੀ ਮੇਰਾ ਆੜੀ ਆ, ਉਹ ਵੀ ਰਾਤੀ ਮੇਰੇ ਕੋਲ ਆਇਆ ਸੀ, ਕਹਿੰਦਾ ਚੱਲ ਉਹ ਤਾਂ ਦੁਕਾਨ ਹੀ ਮੇਰੀ ਆ, ਤੂੰ ਲਾਂਭਾ ਲੈ ਕੇ, ਉਹ ਤਾਂ ਦੁਕਾਨ ਹੀ ਮੇਰੀ ਆ।
ਹੂੰ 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 ਹੂੰ
ਉਹ ਆ ਗਏ ਰਾਤੀ ਇੱਥੇ ਮੇਰੇ ਕੋਲ ਦੋ ਮੁਲਾਜ਼ਮ।
ਹੂੰ ਹੂੰ।
ਕਿੰਨਾ ਟਾਈਮ ਹੋ ਗਿਆ ਭਾਈ ਦੁਕਾਨ ਕਰਦੇ ਨੂੰ ਤੁਹਾਨੂੰ?
35 ਸਾਲ।
35 ਸਾਲਾਂ 'ਚ ਪਹਿਲਾਂ ਕਦੇ ਕੋਈ ਮੁੱਦਾ ਇੱਦਾਂ ਦਾ ਆਇਆ?
ਮੈਂ ਕਿਹਾ ਜ਼ਿੰਦਗੀ ਨਹੀਂ ਹੋਈ, ਸਾਡਾ ਨਾਮ ਹੀ ਇੰਨਾ ਫੇਮਸ ਹੈ ਰੋਡ ਤੇ।
ਫਿਰ ਜੇ ਹੁਣ ਆਇਆ ਮੈਟਰ ਮੰਨ ਲਓ, ਤਾਂ ਹੀ ਅਸੀਂ ਤੁਹਾਡੇ ਕੋਲੇ ਆਏ ਹਾਂ।
ਨਹੀਂ ਨਹੀਂ ਨਹੀਂ, ਉਹ ਦੇਖੋ, ਜਿਹੜਾ ਬੰਦਾ ਲੈ ਕੋਈ ਖਾਲੀ ਭਾਂਡਾ ਹੁੰਦਾ ਨਾ, ਜਦੋਂ ਆਪਾਂ ਰੈਕ 'ਚੋਂ ਖਾਲੀ ਭਾਂਡਾ ਹੈਗਾ ਚੱਕਦੇ ਆ, ਪਹਿਲਾਂ ਉਹਦਾ ਮਤਲਬ ਕੀ ਹੁੰਦਾ, ਭਾਂਡੇ ਨੂੰ ਚੱਕ ਕੇ ਕੀ ਕਰਨਾ ਆਪਾਂ?
ਹਾਂ, ਹੂੰ
ਧੋਣੇ ਹੁੰਦਾ ਵਾ।
ਧੋਣਾ ਹੀ ਹੁੰਦਾ ਨਾ।
ਹੂੰ
ਜਦੋਂ ਜਲਦਬਾਜ਼ੀ 'ਚ ਆਪਾਂ ਮਾਲ ਪਾਤਾ, ਜਿਹੜਾ ਕਾਕਰੋਚ ਕੀੜਾ ਮਿਲਣਾ ਤੁਹਾਨੂੰ ਖਾਲੀ ਭਾਂਡੇ 'ਚੋਂ ਹੀ ਮਿਲਣਾ, ਭੱਠੀ ਦੇ ਨੇੜੇ ਕਿਸੇ ਚੀਜ਼ ਨੇ ਨਹੀਂ ਆਉਣਾ।
ਹੂੰ
90-100 ਡਿਗਰੀ ਤੇ ਟੈਂਪਰੇਚਰ ਤੇ ਤੜਕਾ ਲੱਗਦਾ। ਜਦੋਂ ਪਿਆਜ਼ ਵਿੱਚ ਸਿੱਟਦੇ ਆ ਨਾ, ਪਿਆਜ਼ਾਂ ਦਾ ਤਬਾਹ ਹੋ ਜਾਂਦਾ, ਟਮਾਟਰ ਗਲ ਜਾਂਦੇ ਆ, ਸ਼ਿਮਲਾ ਮਿਰਚ ਗਲ ਜਾਂਦੀ ਆ, ਤੇ ਕੀੜਾ ਉੱਤੇ ਐ ਬੈਠਾ ਰਹੂਗਾ ਦੱਸੋ?
ਹੂੰ ਗੋਲ ਉਹ ਕੀੜਾ ਤਾਂ ਦੇਖਣ ਨੂੰ ਭੁੱਜਿਆ ਹੋਇਆ ਲੱਗਦਾ, ਉਹ ਜਿੱਦਾਂ ਭੁੱਜਿਆ ਹੋਇਆ ਕੀੜਾ ਹੁੰਦਾ।
ਨਹੀਂ, ਜਦੋਂ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਸਾਰਾ ਦੱਸ ਦਿੰਦਾ। ਜਦੋਂ ਭਾਂਡੇ 'ਚ ਕੀੜਾ ਹੁੰਦਾ ਨਾ, ਜਦੋਂ ਮੈਂ ਤੁਹਾਨੂੰ ਮਨਚੂਰੀਅਨ ਬਣਵਾ ਦਿੰਦਾ, ਤੁਸੀਂ ਇੱਕ ਗਰਮ ਮਨਚੂਰੀਅਨ ਮੈਨੂੰ ਖਾ ਕੇ ਦਿਖਾ ਦਿਓ, ਗਰਮ ਐਦਾਂ ਚੱਕ ਕੇ ਪਲੇਟ 'ਚ ਐਦਾਂ, ਜਦੋਂ ਗਾਹਕ ਮਨਚੂਰੀਅਨ ਖਾਂਦਾ ਨਾ, ਅੱਧਾ ਘੰਟਾ ਠੰਡਾ ਕਰਕੇ ਫੇਰ ਖਾਂਦਾ।
ਹੂੰ ਹੂੰ
ਮਨਚੂਰੀਅਨ ਦਾ ਇੰਨੀ ਹੀਟ ਓਵਰ ਹੁੰਦੀ ਹੈ ਕਿ ਉਹ ਮਨਚੂਰੀਅਨ ਦੇ ਵਿੱਚ ਵੀ ਹੀਟ ਵੜ ਜਾਂਦੀ ਹੈ ਤੇ ਗ੍ਰੇਵੀ 'ਚ ਵੀ ਹੀਟ ਹੁੰਦੀ ਹੈ। ਤੇ ਉਹਨਾਂ ਨੇ ਜਦੋਂ ਪਾਇਆ ਆ, ਉਹ ਨਾਲੇ ਉਹ ਤੇ ਸਲਿਮ ਹੋ ਗਿਆ। ਜੇ ਤੜਕੇ 'ਚ ਜਾਵੇ ਨਾ, ਤੜਕੇ 'ਚ ਤਾਂ ਉਹਨੇ ਬਚਣਾ ਹੀ ਨਹੀਂ ਜੀ।
ਜਾਣੀ ਤੁਹਾਡੇ ਹੁਣ ਕਹਿਣ ਦਾ ਮਤਲਬ ਹੈ ਵੀ ਜਿਹੜਾ ਕੋਕਰੇਚ ਹੈਗਾ ਉਹ ਤੁਹਾਡੇ ਮਤਲਬ ਦੁਕਾਨ ਦੇ ਵਿੱਚ ਮਤਲਬ ਬਣਾਉਣ ਦੇ ਵਿੱਚ ਮਨਚੂਰੀਅਨ ਦੇ ਵਿੱਚ ਨਹੀਂ ਹੈ?
ਨਹੀਂ। ਨਾ ਜੀ ਨਾ, ਸਾਡੇ ਕੋਲ, ਮੇਰੇ ਕੋਲ ਸਾਰੀ ਇੰਡਸਟਰੀ ਸਮਾਨ ਲਿਆਂਦੀ ਹੈ, ਜਿੰਨੀਆਂ ਵੀ ਇੱਥੇ ਆ ਸਾਰੇ ਬੰਦੇ, ਪੁਲਿਸ ਵਾਲੇ ਵੀ ਮੇਰੇ ਕੋਲ। ਪਰਸੋਂ ਵੀ ਮੈਡਮ ਬਰਗਰ ਖਾ ਕੇ ਗਈ ਹੈ। ਪਰਸੋਂ ਮੈਡਮ ਬਰਗਰ ਖਾ ਕੇ, ਦੁਕਾਨ ਖੋਲੀ ਨਹੀਂ ਸੀ ਅਜੇ, ਖੋਲਦਾ ਪਿਆ ਸੀ ਮੁੰਡਾ, ਕਹਿੰਦੀ ਬਰਗਰ ਮੈਂ 10 ਮਿੰਟ ਲੱਗਿਆ, ਕਹਿੰਦੀ ਬਣਾ ਦੇ, ਮੈਂ ਤਾਂ ਖਾ ਕੇ ਜਾਣਾ। ਸੰਧੂ ਨਾਲ ਹੁੰਦੀ ਆ ਉਹ ਮੈਡਮ। ਸੰਧੂ ਵੀ ਮੇਰੇ ਕੋਲ ਦਿਹਾੜੀ ਦੋ ਵਾਰੀ ਚਾਹ ਪੀ ਕੇ ਜਾਂਦਾ, ਮਨਚੂਰੀਅਨ ਬਰਗਰ ਸਭ ਲੈ ਕੇ ਜਾਂਦਾ।
ਠੀਕ ਹੈ।
ਤੇ ਜਿਹੜੇ ਪਹਿਲਾਂ ਇੰਚਾਰਜ ਸੀ ਲੰਬਾ ਜਿਹਾ ਬਾਊ ਨਵੇਂ ਸ਼ਹਿਰ ਦਾ, ਉਹ ਵੀ ਮੇਰੇ ਕੋਲ ਹੁਣ ਸੁਭਾਸ਼ ਨਗਰ ਆ ਕੇ ਮੇਰੇ ਕੋਲ ਲੈ ਕੇ ਜਾਂਦਾ।
ਇਹ ਤਾਂ ਚਲੋ ਦੁਕਾਨਾਂ ਤਾਂ ਚੱਲਦੀਆਂ ਨੇ ਜਿਹੜੀਆਂ ਪੁਰਾਣੀਆਂ ਦੁਕਾਨਾਂ ਹੈਗੀਆਂ, ਬਟ ਇਹੀ ਹੈ ਵੀ ਮਤਲਬ ਕੋਕਰੇਚ ਆਇਆ ਸੀ, ਉਹ ਸਾਡੇ ਕੋਲ ਵੀਡੀਓ ਪਹੁੰਚੀ, ਅਸੀਂ ਉਹਦੇ ਪ੍ਰਤੀ ਤੁਹਾਡਾ ਕੋਈ ਪੁੱਛਣਾ ਵੀ ਸਪਸ਼ਟੀਕਰਨ, ਤੁਸੀਂ ਕਹਿਣਾ ਕੀ ਚਾਹੁੰਦੇ ਹੋ?
ਕੋਈ ਆਪਾਂ ਤੁਹਾਡਾ ਪੱਖ ਲੈਣ ਆਏ ਹਾਂ।
ਠੀਕ ਹੈ, ਪੱਖ ਲੈਣ ਆਏ ਹਾਂ। ਜੇ ਤਾਂ ਤੁਸੀਂ ਪੱਖ ਰੱਖੋਗੇ ਤਾਂ ਵੀ ਤੁਹਾਡੀ ਇੱਛਾ, ਨਹੀਂ ਰੱਖੋਗੇ ਤਾਂ ਵੀ ਕੋਈ ਦਿੱਕਤ ਨਹੀਂ ਹੈ।
ਤੁਹਾਡੇ ਐਂਟੀ ਚੱਲ ਰਹੇ ਹਾਂ। ਤੁਸੀਂ ਦੱਸੋ ਕਿ ਭਾਈ ਇੱਦਾਂ ਕਰਕੇ ਸਾਡੇ ਕੋਲੋਂ ਲੈ ਕੇ ਗਏ ਆ।
ਸਾਡੇ ਕੋਲ ਤਾਂ ਦੇਖੋ ਜੀ, ਜਦੋਂ ਸਾਡੇ ਕੋਲ ਪਊਗਾ ਨਾ, ਹੁਣ ਉਹ ਆ ਨਾ ਪ੍ਰਕਾਸ਼ ਚਿਕਨ, ਅਸੀਂ ਉੱਥੇ ਰੋਟੀ ਖਾਂਦੇ ਹਾਂ। ਤੇ ਜਿਹੜਾ ਕਚਹਿਰੀ ਦੇ ਸਾਹਮਣੇ ਬੰਟੂ ਚਿਕਨ ਵਾਲਾ, ਅਸੀਂ ਉੱਥੇ ਵੀ ਰੋਟੀ ਖਾਂਦੇ ਹਾਂ। ਪ੍ਰਕਾਸ਼ ਚਿਕਨ ਵਾਲੇ ਦੇ ਕੀ ਕੀਤਾ ਬੰਦੇ ਨੇ, ਬੈਠਿਆਂ ਬੈਠੇ ਹੀ ਚੂਹਾ ਲੈ ਗਿਆ ਲਿਫਾਫੇ 'ਚ ਪਾ ਕੇ।
ਉਹ ਪਤਾ ਭਾਜੀ, ਬੜਾ ਇਸ਼ੂ ਬਣਿਆ।
ਚੂਹਾ ਵਿੱਚ ਪਾ ਕੇ
ਉਹਦਾ ਦੱਸਿਆ ਉਹਨੇ, ਕਹਿੰਦਾ ਮੇਰੀ ਲੱਗਦੀ ਸੀ, ਉਹਨੇ ਦੱਸਿਆ।
ਹੈਂ?
ਉਹਦਾ ਸਪਸ਼ਟੀਕਰਨ ਵੀ ਆਇਆ ਸੀ ਬਾਅਦ ਵਿੱਚ। ਉਹਨੇ ਦੱਸਿਆ ਕਿ ਮੇਰੀ ਇਹਨਾਂ ਲੱਗਦੀ ਸੀ, ਮੈਂ ਜਾਣ ਕੇ। ਉਹ ਤਾਂ ਸਾਨੂੰ ਪਤਾ, ਗੱਲ ਤਾਂ ਹੋਈ ਹੈ ਨਾ ਭਾਜੀ।
ਪਹਿਲਾਂ ਮਿਹਰਬਾਨ ਸੀਗੀ ਸਾਡੀ ਦੁਕਾਨ। ਸਾਡੇ ਬੰਦੇ ਨੂੰ ਦੁਕਾਨਾਂ ਵਾਲੇ ਕਹਿੰਦੇ ਸੀ, ਤੈਨੂੰ ਅਸੀਂ ਲੱਖ ਰੁਪਏ ਦਿੰਦੇ, ਤੂੰ ਭੱਜ ਜਾ, ਵੀ ਕੰਮ ਬੰਦ ਹੋ ਜੂ, ਗਾਹਕ ਸਾਡੇ ਵਾਲਾ ਜੀ। ਸਾਡੀ ਹਜੇ ਵੀ 100 ਪੈਕਟ ਦੀ ਸੇਲ ਆ। 20 ਪੈਕਟ ਸਾਡੇ ਨੂਡਲ ਲੱਗਦੇ ਆ, ਇੱਕ ਟੋਕਰਾ ਮਨਚੂਰੀਅਨ ਦਾ ਲੱਗਦਾ ਸਾਡੀ ਦੁਕਾਨ ਤੇ। ਔਰ ਸਾਡੀ ਦੁਕਾਨ ਦਾ ਇੰਨਾ ਸਮਾਨ ਫੇਮਸ ਆ। ਤੇ ਆਹ ਪਹਿਲਾ ਬੰਦਾ ਸੀ ਜਿਹੜਾ ਰਾਤੀ ਕੋਈ ਨੇ ਭਾਂਡੇ ਭੁੰਡੇ 'ਚ ਪਾਇਆ ਹੋਣਾ ਗਲਤ ਮਲਤ 'ਚ ਤੇ ਲੈ ਕੇ ਆ ਗਿਆ ਸਾਡੇ ਕੋਲ। ਮੈਂ ਤੁਹਾਨੂੰ ਕਿਹਾ, ਦੋਸਤ, ਤੂੰ ਜਿੱਥੇ ਜਾਣਾ ਚਲੇ ਜਾ, ਲੈਬੋਰਟਰੀ ਲੈ ਜਾ ਇਹਨੂੰ, ਫੂਡ ਸਪਲਾਈ 'ਚ ਲੈ ਜਾ, ਜਿੱਥੇ ਮਰਜ਼ੀ ਲੈ ਜਾ। ਸਾਰੇ ਮਹਿਕਮੇ ਵਿਕਦੇ ਆ। ਸਾਰੇ ਮਹਿਕਮੇ ਵਿਕਦੇ ਆ, ਸਾਰੇ ਮਹਿਕਮੇ ਵਿਕਦੇ ਆ।
ਬਿਲਕੁਲ, ਉਹ ਤਾਂ ਹੈ ਹੀ ਆ, ਉਹ ਤਾਂ ਹੈ ਹੀ ਆ।
ਤੇ ਕਾਲ ਜਦੋਂ ਜਾਂਦੀ ਆ, ਸਭ ਤੁਹਾਡਾ ਬੰਦਾ, ਕੋਈ ਗੱਲ ਨਹੀਂ। ਤੇ ਉਹਦੀ ਰਾਤ ਡਰਿੰਕ ਕੀਤੀ ਹੋਈ ਸੀ।
ਚਲੋ ਇਹ ਤਾਂ ਸਾਨੂੰ ਹੁਣ ਪਤਾ ਨਹੀਂ, ਮਤਲਬ ਬੰਦਾ ਡਰਿੰਕ ਕੀਤੀ ਹੋਈ ਸੀ ਜਾਂ ਨਹੀਂ ਕੀਤੀ ਸੀ।
ਦੇਖੋ,
ਹਲੇ ਉਸ ਬੰਦੇ ਨੂੰ ਅਸੀਂ ਮਿਲੇ ਨਹੀਂ ਹੈਗੇ, ਠੀਕ ਹੈ।
ਜੇ ਕੀੜਾ ਹੋਵੇ ਨਾ, ਕੀੜੇ ਦਾ ਤਾਂ ਭੈਣ ਚ ਐਨ ਕਾਲਾ ਹੋ ਜੂ ਕਾਲਾ, ਜਿਹੜੇ ਹਿਸਾਬ ਨਾਲ ਮਸਾਲਾ ਭੁੱਜਦਾ।
ਹਾਂ,
ਮਨਚੂਰੀਅਨ ਨੂੰ ਪਤਾ ਕਿੱਦਾਂ ਭੁੱਜਦੇ ਆ? ਮਨਚੂਰੀਅਨ ਦਾ ਜਿਹੜਾ ਤੜਕਾ ਹੁੰਦਾ ਨਾ, ਉਹਦੇ ਵਿੱਚ ਰਿਫਾਈਂਡ ਪਾ ਕੇ ਉਹਨੂੰ ਫੁੱਲ ਸੇਕ ਕਰਨਾ। ਜਦੋਂ ਚਰ ਚਰ ਕਰਨ ਲੱਗ ਗਿਆ ਨਾ, ਫਿਰ ਉਹਦੇ ਵਿੱਚ ਮਸਾਲਾ ਸਿੱਟ ਦਿੰਦੇ ਆ। ਨਾਲ ਹੀ ਉਹਦੇ ਵਿੱਚ 5 ਮਿੰਟ ਉਹਨੂੰ ਹਿਲਾ ਕੇ ਪਾਣੀ ਪਾਉਂਦੇ ਆ। ਤੇ ਕੀੜੇ ਦਾ ਥੋੜਾ ਰਹਿਣਾ ਕੁਛ ਨਹੀਂ।
ਠੀਕ ਹੈ।
ਉਹ ਤਾਂ ਜੇ ਉਹਨਾਂ ਦੇ ਪਤੰਗਾਂ ਦਾ ਕੀ ਆ, ਹੁਣ ਜਿਵੇਂ ਮੰਨ ਕੇ ਲਓ ਅਗਾਂਹ ਝੋਨੇ ਦਾ ਟਾਈਮ ਆਉਣਾ, ਉਹ ਤੋਤੇ ਜਿਹੇ ਨਹੀਂ ਉੱਡਦੇ ਹੁੰਦੇ?
ਉਹ ਡਿੱਗ ਰਹੇ ਆ ਉਹ।
ਹਾਂ, ਉਹ ਤਾਂ ਇੱਕ ਦਿਨ ਅਸੀਂ ਉੱਥੇ ਸਮੋਸੇ ਲੈਣ ਗਏ, ਉਹਦੇ ਬਾਹਰ ਕੜਾਹੀ 'ਚ ਤਿੰਨ ਤੋਤੇ ਛੱਡ ਦੇਣੇ ਆ ਗਏ ਸਿੱਖੇ ਵਾਲਾ। ਅਸੀਂ ਕਿਹਾ ਕੱਢਦੇ ਯਾਰ ਤੂੰ ਸਾਨੂੰ ਸਮੋਸੇ ਪਾਣੇ, ਨਾਨ ਵੈਜ ਵੀ ਤਾਂ ਅਸੀਂ ਖਾਂਦੇ ਹੀ ਆ।
ਐਕਚੁਅਲੀ ਭਾਜੀ, ਇੱਕ ਮੇਰੀ ਗੱਲ।
ਪਰ ਦੇਖੋ, ਉਹ ਬੰਦਾ ਆਇਆ ਸ਼ਰਾਬ ਪੀ ਕੇ।
ਤੇ ਜਦੋਂ ਫੜਦੇ ਉਹਨੂੰ, ਫੜ ਕੇ ਉਹਦਾ ਮੈਡੀਕਲ ਕਰਾਉਂਦੇ ਉਸ ਵੇਲੇ?
ਪੁਲਿਸ ਨਾਲ ਹੀ ਸੀ। ਮੈਨੂੰ ਤਾਂ ਕਹਿੰਦੇ ਤੂੰ ਦੱਸ ਆ ਜਾ, ਮੈਡੀਕਲ ਅਸੀਂ ਕਹਿ ਦਿੰਦੇ ਆ, ਦਵਾਈ ਸਾਡੀ ਚੱਲਣੀ ਵੀ ਬੰਦੇ ਦੀ ਮੈਡੀਕਲ ਤਾਂ ਹੁਣ ਵੀ ਹੋ ਜਾਊਗਾ, ਰਾਤ ਦੀ ਸ਼ਰਾਬ ਪੀਤੀ, 24 ਘੰਟੇ ਦਾ ਕੰਮ ਹੁੰਦਾ ਮੈਡੀਕਲ ਦਾ।
ਠੀਕ ਹੈ, ਠੀਕ ਹੈ।
ਤੇ ਮੈਂ ਉਹਨਾਂ ਨੂੰ ਕਿਹਾ, ਦਿਖਾ ਵੀ ਦਿੱਤਾ ਆ। ਸਿੱਧੂ ਮੇਰਾ ਹਾਰੀ ਆ, ਉਹ ਕਹਿੰਦਾ ਚਾਵਲਾ ਸਾਹਿਬ ਆਹ ਗੱਲ ਆ ਕੋਈ ਵੀ ਭੈਣ ਨਾਲ ਦੋ ਵਾਰੀ ਤਾਂ ਮੇਰੇ ਕੋਲ ਦਿਹਾੜੀ ਚ ਆਉਂਦੇ ਆ ਉਹ।
ਸਿੱਧੂ ਕਿਹੜਾ?
ਸੰਧੂ, ਸੰਧੂ ਇੰਚਾਰਜ ਆ।
ਇੱਥੇ ਬੈਠੇ?
ਹਾਂ।
ਹਰਵਿੰਦਰ ਸਿੰਘ ਲੱਗੇ ਨੇ SHO।
ਨਹੀਂ, ਉਹਨਾਂ ਦਾ ਜਿਹੜਾ ਗਾਂਹ ਆ, ਜਿਹੜਾ ਥਾਣਾ ਇੰਚਾਰਜ ਬਣਿਆ ਹੋਇਆ ਅੱਗੇ, ਉਹਦੇ ਕੋਲ ਗੱਡੀ ਆ ਆਪਣੇ ਟੋਇਟਾ ਦੀ ਆ ਖਰੇ ਮਰੂਤੀ ਦੀ ਆ, ਇੱਦਾਂ ਦੀ ਆ, ਆਹ ਕਲਰ ਦੀ ਗੱਡੀ ਆ।
ਗੋਰਾ ਜਿਹਾ ਮੁੰਡਾ?
ਹਾਂ, ਗੋਰਾ ਜਿਹਾ, ਪਤਲਾ ਜਿਹਾ।
ਸੰਧੂ।
ਸੰਧੂ।
ਹਾਂ।
ਸੰਧੂ।
ਅਵਤਾਰ ਸਿੰਘ ਸੰਧੂ।
ਹਾਂ, ਅਵਤਾਰ ਸਿੰਘ ਸੰਧੂ।
ਹੌਲਦਾਰ ਆ ਮੁੰਡਾ ਉਹ।
ਹੌਲਦਾਰ ਆ। ਹਾਂ। ਉਹ ਵੀ ਰਾਤ ਆਇਆ ਸੀਗਾ।
ਐਕਚੁਅਲੀ ਤਾਂ ਨਾ ਪਤਾ ਕਿੱਦਾਂ, ਕੀ ਚੱਕਰ ਆ, ਇੱਕ ਤੁਸੀਂ ਵੀਡੀਓ ਦੇਖੀ ਹੋਣੀ, ਪਟਿਆਲੇ ਦੇ ਵਿੱਚ ਕੁੜੀ ਬਰਥਡੇ ਮਨਾ ਰਹੇ ਸੀ ਬੱਚੇ ਦਾ।
ਹਾਂ।
ਉਹ ਕੇਕ ਖਾਧਾ, ਕੁੜੀ ਤਾਂ ਚਲ ਗਈ।
ਹਾਂ।
ਉਹ ਵਿਚਾਰੇ ਭਾਜੀ, ਮਰ ਗਈ ਕੁੜੀ।
ਨਹੀਂ, ਮਰੀ ਨਹੀਂ ਉਹ ਕੁੜੀ। ਨਹੀਂ ਮਰੀ।
ਉਹ ਭਾਜੀ, ਉਹ ਮਰ ਗਈ ਆ, ਲੈਬੋਰਟਰੀ 'ਚ ਵਿਚਾਰਾ ਗੇੜੇ ਮਾਰਦਾ ਪਿਆ ਵਾ ਉਹਨੂੰ। ਉਹ ਕਹਿੰਦਾ ਮੈਨੂੰ ਯਕੀਨ ਨਹੀਂ ਆਇਆ, ਉਹਦਾ ਪਿਓ ਰੋਂਦਾ ਪਿਆ ਚੰਡੀਗੜ੍ਹ ਜਾ ਜਾ ਕੇ। ਪਰਸੋਂ ਵੀਡੀਓ ਕਹਿਣ ਦਾ ਮਤਲਬ ਇਹ ਨਹੀਂ ਭਾਜੀ, ਆਪਾਂ ਤੁਹਾਡੇ ਦੁਸ਼ਮਣ, ਆਪਾਂ ਭਰਾ
ਦੇਖੋ ਜੀ, ਮੇਰੀ ਗੱਲ ਸੁਣੋ। ਦੇਖੋ, ਆਨਲਾਈਨ ਆ ਨਾ ਜਿਹੜਾ, ਆਨਲਾਈਨ ਆ।
ਹਾਂ।
ਆਨਲਾਈਨ ਤੁਹਾਨੂੰ ਪਤਾ ਕੰਮ ਕਿੱਦਾਂ ਚੱਲਦਾ ਆ? ਲੋਕ ਘਰੇ ਪੂੜੀਆਂ ਬਣਾਉਂਦੇ ਆ, ਘਰੇ ਸਮੋਸੇ ਬਣਾਉਂਦੇ ਆ, ਘਰੇ ਪਕੌੜੇ ਬਣਾਉਂਦੇ ਆ। ਘਰ 'ਚ ਹੁਣ ਆਪਾਂ ਨੂੰ ਪਤਾ ਨਹੀਂ ਗੰਦਗੀ ਆ, ਬਿਮਾਰੀ ਆ, ਕੀ ਆ। ਇਹ ਤਾਂ ਦੁਕਾਨ ਆ। ਹੁਣ ਆਹ ਜਿੰਨੇ ਰੇਹੜੀਆਂ ਵਾਲੇ ਆ, ਆਹ ਤੁਸੀਂ ਆ ਹੈ ਨਹੀਂ ਅੱਗੇ ਬਾਜੀਗਰ ਹਲਵਾਈ ਆ ਸਾਹਮਣੇ ਜਿਹੜਾ, ਮਾੜਾ ਜਿਹਾ ਉਹਦੇ ਅੰਦਰ ਜਾ ਕੇ ਦੇਖੋ ਕਾਰਖਾਨੇ।
ਅੱਛਾ।
ਐਡੇ ਐਡੇ ਕੀੜੇ ਨੱਚਦੇ, ਚੂਹੇ ਟੱਬਾਂ ਦੇ ਵਿੱਚ।
ਉਹ ਤਾਂ ਸਾਰੀਆਂ ਦੁਕਾਨਾਂ ਤੇ ਹੈਗੇ ਆ।
ਹਾਂ, ਮਤਲਬ ਕਹਿਣ ਤੋਂ ਭਾਵ ਕੀ ਆ?
ਵੀਡੀਓ ਦੇ ਥਰੂ ਹੀ ਆਏ ਆ, ਕੋਈ ਵੀਡੀਓ ਦੇਖੀ ਆਪਾਂ, ਵੀਡੀਓ ਦੇਖ ਕੇ ਅਸੀਂ ਆਏ ਹਾਂ, ਸਾਨੂੰ ਕੋਈ ਮਤਲਬ ਨਹੀਂ ਹੈ।
ਮੈਂ ਤਾਂ ਉਹਨੂੰ ਰਾਤ ਕਿਹਾ ਜੀ, ਮੈਂ ਤੂੰ ਲੈਬੋਰਟਰੀ ਚੱਲ ਜਾ, ਫੂਡ ਮਹਿਕਮੇ ਚੱਲ ਜਾ, ਦੋਸਤ ਜਿੱਥੇ ਤੂੰ ਜਾਣਾ ਚੱਲ ਜਾ, ਤੇਰੀ ਹਰੇਕ ਗੱਲ ਦਾ ਮੇਰੇ ਕੋਲੇ ਜਵਾਬ ਹੈਗਾ।
ਠੀਕ ਹੈ।
ਮੈਨੂੰ ਅੱਜ ਨਹੀਂ, ਮੈਨੂੰ 35 ਸਾਲ ਹੋ ਗਏ ਸਾਨੂੰ ਦੁਕਾਨ ਕਰਦੇ। ਹੁਣ ਤਾਂ ਮੈਂ ਦੁਕਾਨ ਤੇ ਬਹਿੰਦਾ ਨਹੀਂ, ਮੇਰਾ ਤਾਂ ਆਫਿਸ ਆ, ਮੇਰਾ ਮਾਰਕੀਟ ਦਾ ਕੰਮ ਆ। ਮੇਰੇ ਰੋਜ਼ ਵੱਡੇ ਵੱਡੇ ਬੰਦਿਆਂ ਨਾਲ ਹੀ ਬਹਿਣੇ ਉੱਠਣੇ ਹੁੰਦੇ ਆ, ਹਰੇਕ ਬੰਦਿਆਂ ਨਾਲ। ਹੁਣ ਮੈਂ ਕਿਹਾ ਤੂੰ ਜਿੱਥੇ ਮਰਜ਼ੀ ਚੱਲ ਜਾ, ਮੇਰੇ ਕੋਲ ਹਰੇਕ ਚੀਜ਼ ਦਾ ਹੱਲ ਹੈ। ਤੂੰ ਲੈ ਕੇ ਗਿਆ, ਤੇਰਾ ਭਾਂਡਾ ਸਾਫ਼ ਸੀ। ਸਾਡੇ ਕੋਲ ਅਗਲਾ ਚੈੱਕ ਕਰ ਲੂਗਾ, ਸਾਡੇ ਮਨਚੂਰੀਅਨ ਹੁਣ ਵੀ ਸਾਫ਼ ਸੁਥਰੇ। ਸਾਡੇ ਕੋਲ ਐਡਾ ਟੱਬ ਹੁੰਦਾ, ਉਹਦੇ ਮਨਚੂਰੀਅਨ ਪਾਏ ਹੁੰਦੇ ਆ, ਉਹਦੇ ਉੱਤੇ ਸਾਡਾ ਕੱਪੜਾ ਪਾਇਆ ਹੁੰਦਾ।
ਠੀਕ।
ਪੁਲਿਸ ਵਾਲਿਆਂ ਨੂੰ ਰਾਤੀ ਦਿਖਾਇਆ, ਉਹ ਕਹਿੰਦੇ ਯਾਰ ਲੈ ਇਹ ਤਾਂ ਬੜੇ ਸਾਫ਼ ਸੁਥਰੇ ਆ, ਕਹਿੰਦਾ ਭੈਣ ਹੱਥ ਲਾ ਕੇ ਨੇ ਆ ਦੇਖਿਆ।